ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਲੁਧਿਆਣੇ ਦੇ ਬਾਜ਼ਾਰਾਂ ਵਿੱਚ ਸਰਦੀਆਂ ਦਾ ਮੌਸਮ ਹੋ ਗਿਆ Start. ਬਾਜ਼ਾਰਾਂ ਵਿੱਚ ਕੀ, ਸਾਰੇ ਪਾਸੇ ਹੀ ਹੋ ਗਿਆ ਹੈ। ਤਾਂ ਜੀ ਸਰਦੀਆਂ ਦਾ ਮਾਲ ਵੀ ਹੁਣ ਮਿਲੇਗਾ ਬਹੁਤ ਹੀ ਵਧੀਆ ਰੇਟ ਤੇ। ਤਾਂ ਅੱਜ ਦੀ ਸਾਡੀ ਵੀਡੀਓ ਹੈ ਜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ, ਜਿਹੜੀ ਕਿ ਹੈ ਜੀ ਕੰਬਲ ਮਾਰਕੀਟ, ਜਿੱਥੇ ਕਿ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਤੇ ਇਹ ਹੁਣ ਤਿੰਨ ਚਾਰ ਮਹੀਨੇ ਇਹਦਾ ਫੁੱਲ ਸੀਜ਼ਨ ਚੱਲੇਗਾ, ਕਿਉਂਕਿ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਗਰਮ ਕੱਪੜਿਆਂ ਦੀ ਮਾਰਕੀਟ ਹੈ। ਜਿਵੇਂ ਗਰਮ ਕੱਪੜੇ ਮੰਨ ਲਓ ਕੰਬਲ, ਰਜ਼ਾਈਆਂ, ਬੈੱਡ ਸ਼ੀਟਸ, ਪਿੱਲੋ ਕਵਰ, ਆਪਣਾ ਫਰ ਵਾਲਾ ਕੱਪੜਾ, ਟੀ-ਸ਼ਰਟਾਂ ਦਾ ਕੱਪੜਾ, ਇਨਰ ਵਾਲਾ ਕੱਪੜਾ, ਉਹ ਸਾਰਾ ਤੁਹਾਨੂੰ ਗਊਸ਼ਾਲਾ ਮਾਰਕੀਟ ਵਿੱਚ ਹੀ ਮਿਲੇਗਾ। ਇਹ ਵਾਲੀ ਰੋਡ ਗਊਸ਼ਾਲਾ ਰੋਡ ਹੈ ਜੀ। ਜਦੋਂ ਤੁਸੀਂ ਚੌੜੇ ਬਾਜ਼ਾਰ ਵਿੱਚ ਆਉਂਦੇ ਹੋ ਤਾਂ ਸਿੱਧਾ ਤੁਸੀਂ ਬਾਜ਼ਾਰ ਵਿੱਚ, ਮਤਲਬ ਪੂਰਾ ਬਾਜ਼ਾਰ ਜਿੱਥੇ ਖਤਮ ਹੁੰਦਾ ਹੈ, ਤਾਂ ਉੱਥੇ ਅੱਗੇ ਆ ਕੇ ਜੀ ਇੱਕ ਚੌਂਕ ਆਉਂਦਾ ਹੈ ਮਾਤਾ ਰਾਣੀ ਦਾ, ਤਾਂ ਉਹ ਤੁਸੀਂ ਸਿੱਧੇ ਉੱਥੋਂ ਗਊਸ਼ਾਲਾ ਰੋਡ Start ਹੋ ਜਾਂਦੀ ਹੈ। ਤਾਂ ਆਹ ਹੈ ਜੀ ਲੁਧਿਆਣੇ ਦੀ ਪ੍ਰਾਚੀਨ ਗਊਸ਼ਾਲਾ ਤੇ ਬਹੁਤ ਵੱਡੀ ਗਊਸ਼ਾਲਾ ਹੈ ਜੀ, ਸਭ ਤੋਂ ਪੁਰਾਣੀ ਗਊਸ਼ਾਲਾ ਹੈ ਜੀ। ਤੇ ਇਸ ਕਰਕੇ ਇਸ ਮਾਰਕੀਟ ਦਾ ਨਾਮ ਗਊਸ਼ਾਲਾ ਮਾਰਕੀਟ ਰੱਖਿਆ ਗਿਆ ਹੈ ਜੀ।
ਆਟੋ ਅੱਗੇ ਤੇ ਲੈਣਾ, ਇੱਧਰ ਨੂੰ ਮੁੜ ਕੇ ਥੋੜਾ ਜਿਹਾ ਤੁਰ ਕੇ
ਤਾਂ ਦੇਖੋ ਜੀ, ਐਦਾਂ ਉਤਰਾਈ ਉਤਰ ਕੇ ਸਾਰੇ ਪਾਸੇ ਜਿੱਧਰ ਵੀ ਤੁਸੀਂ ਨਿਗਾਹ ਮਾਰੋਗੇ, ਤੁਹਾਨੂੰ ਹਰ ਪਾਸੇ ਗਰਮ ਕੱਪੜੇ, ਕੰਬਲ, ਰਜ਼ਾਈਆਂ, ਮਤਲਬ ਇੱਦਾਂ ਦਾ ਸਮਾਨ ਹੀ ਟੰਗਿਆ ਹੋਇਆ ਮਿਲੇਗਾ, ਕਿਉਂਕਿ ਬਹੁਤ ਜ਼ਿਆਦਾ ਵੈਰਾਈਟੀ ਹੈ ਜੀ ਇੱਥੇ ਗਰਮ ਕੱਪੜੇ ਦੀ।
ਤਾਂ ਆਟੋ ਮਿਲਣਾ। ਹਾਂ, ਮਾਰਕੀਟ ਹੈ, ਇੱਧਰ ਨੂੰ ਰੋਡ ਜਾਣਾ ਸੀ, ਇੱਧਰ ਤੇ ਲੈਣਾ ਥੋੜਾ ਅੱਗੇ ਜੇ ਜਾ ਕੇ।
ਤੇ ਇੱਥੇ ਰਜ਼ਾਈਆਂ ਤਾਂ ਮਾਈ ਗੋਡ ਬਹੁਤ ਹੀ ਜ਼ਿਆਦਾ ਵਧੀਆ ਨੇ।
ਐਵੇਂ ਆ ਗਏ ਬਸ ਅਸੀਂ ਚੌਂਕ 'ਚ ਤਾਂ ਆ ਗਏ ਅਸੀਂ।
ਇੱਕ ਤੋਂ ਇੱਕ ਫਰ ਵਾਲੀ ਰਜ਼ਾਈ ਹੋਈ, ਬਿਨਾਂ ਛਾੜ ਤੋਂ ਰਜ਼ਾਈ ਹੈ। ਤੇ ਆ ਇਸ ਤਰ੍ਹਾਂ ਦੀਆਂ ਬੈੱਡ ਸ਼ੀਟਸ ਹੈ, ਜਿਹੜੀਆਂ ਫਰ ਵਾਲੀਆਂ ਬੈੱਡ ਸ਼ੀਟਸ ਹੈ, ਵੈਲਵਟ ਦੀਆਂ ਬੈੱਡ ਸ਼ੀਟਸ ਹੈ ਔਰ ਵੈਲਵਟ ਦੇ ਸੂਟ ਵੀ, ਉਹ ਵੀ ਤੁਹਾਨੂੰ ਇਸੇ ਮਾਰਕੀਟ ਵਿੱਚ ਮਿਲਣਗੇ ਜੀ।
ਵੈਲਵਟ।
ਤਾਂ ਜੀ ਸਭ ਤੋਂ ਸਸਤੀ ਮਾਰਕੀਟ ਹੈ। ਆਹ ਦੇਖੋ, ਆਹ ਵਾਲੇ ਇੱਥੇ ਮੈਟ ਸੌ ਰੁਪਏ ਦੇ ਦੋ ਦੋ, ਤੇ ਆਹ ਵਾਲੀ ਬੈੱਡ ਸ਼ੀਟਸ ਇੱਥੇ ਫਿਲਹਾਲ ਚੱਲ ਰਹੀ ਹੈ ਜੀ ਤਿੰਨ ਸੌ ਰੁਪਏ ਇਹਦੀ ਇੱਕ ਬੈੱਡ ਸ਼ੀਟ। ਤਾਂ ਦੇਖੋ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਤੇ ਉਧਰ ਪਿੱਛੇ ਸਾਹਮਣੇ ਇਹਨਾਂ ਨੇ ਪੂਰੇ ਸੈਂਪਲ ਟੰਗੇ ਹੋਏ ਨੇ, ਜਿਹੜੀ ਮਰਜ਼ੀ ਤੁਸੀਂ ਕਲਰ ਦਾ ਪਸੰਦ ਕਰਕੇ ਲੈ ਕੇ ਜਾ ਸਕਦੇ ਹੋ ਜੀ। ਫੁੱਲ ਬੈੱਡ ਸ਼ੀਟਸ ਹੁੰਦੇ ਆ ਕਿੰਗ ਸਾਈਜ਼, ਤੇ ਹਜੇ ਤਿੰਨ ਸੌ ਰੁਪਏ ਦੀ ਇੱਥੇ ਤੁਹਾਨੂੰ ਮਿਲ ਰਹੀ ਹੈ ਜੀ ਗਰਮ ਵਧੀਆ ਵਾਲੀ ਜਿਹੜੀ ਬੈੱਡ ਸ਼ੀਟ ਹੁੰਦੀ ਉਹ ਵਾਲੀ। ਤਾਂ ਹਰ ਪਾਸੇ ਮਤਲਬ ਰੇਟ ਲੱਗਿਆ ਹੋਇਆ ਹੈ ਜੀ, ਫਿਕਸ ਪ੍ਰਾਈਸ ਸ਼ਾਪਸ ਵੀ ਹੈ ਕਾਫੀ ਸਾਰਾ। ਤਾਂ ਆਹ ਗਊਸ਼ਾਲਾ ਮਾਰਕੀਟ ਦਾ ਚੌਂਕ ਹੈ ਜੀ, ਉਹ ਸਾਹਮਣੇ ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ ਹੈ ਪਹਿਲੀ ਪਾਤਸ਼ਾਹੀ ਜੀ ਦਾ, ਤੇ ਆਹ ਸਿੱਧੀ ਰੋਡ ਅੱਗੇ ਸਮਰਾਲਾ ਚੌਂਕ ਨੂੰ ਨਿਕਲਦੀ ਹੈ ਤੇ ਅਸੀਂ ਇੱਧਰੋਂ ਜਾ ਕੇ ਸਿੱਧਾ ਜੋਧੇਵਾਲ ਬਸਤੀ ਨੂੰ ਨਿਕਲਣਾ। ਤਾਂ ਦੇਖੋ, ਜਿਹੜਾ ਆਹ ਮੇਨ ਗਊਸ਼ਾਲਾ ਮਾਰਕੀਟ ਦਾ ਚੌਂਕ ਹੈ ਜੀ, ਇੱਥੇ ਤੁਸੀਂ ਕੱਪੜਾ ਦੇਖੋਗੇ ਨਾ, ਅਗਰ ਤੁਹਾਨੂੰ ਸਟਿਚਿੰਗ ਆਉਂਦੀ ਹੈ ਫਿਰ ਤਾਂ ਤੁਸੀਂ ਗਊਸ਼ਾਲਾ ਆ ਹੀ ਜਾਓ, ਕਿਉਂਕਿ ਜੋ ਕੱਪੜੇ ਦੀ ਤੁਹਾਨੂੰ ਵੈਰਾਈਟੀ ਇੱਥੇ ਮਿਲੇਗੀ ਉਹ ਲੁਧਿਆਣੇ ਦੀ ਹੋਰ ਕਿਸੇ ਮਾਰਕੀਟ ਵਿੱਚ ਨਹੀਂ ਮਿਲੇਗੀ। ਇੱਥੇ ਤੁਹਾਨੂੰ ਡਰੈਸਿਸ ਮਟੀਰੀਅਲ, ਜਿਵੇਂ ਮੰਨ ਲਓ ਬੱਚਿਆਂ ਦੀਆਂ ਮਹਿੰਗੀਆਂ ਮਹਿੰਗੀਆਂ ਡਰੈਸਿਸ ਹੁੰਦੀਆਂ, ਗਾਊਨਸ ਹੁੰਦੇ, ਉਹ ਵਾਲੇ ਵੀ ਤੁਸੀਂ ਇੱਥੇ ਮਤਲਬ ਕੱਪੜਾ ਲੈ ਕੇ ਜਾ ਸਕਦੇ ਹੋ ਤੇ ਤੁਸੀਂ ਆਪਣੀ ਮਨ ਮਰਜ਼ੀ ਦਾ ਬਣਵਾ ਸਕਦੇ ਹੋ ਜਾਂ ਫਿਰ ਖੁਦ ਬਣਾ ਸਕਦੇ ਹੋ, ਹੈ ਨਾ ਜੀ। ਤਾਂ ਇੱਥੇ ਦੀਵਾਲੀ ਦੀਆਂ ਬੰਪਰ ਸੇਲਾਂ ਵੀ ਲੱਗੀਆਂ ਹੋਈਆਂ ਨੇ ਸ਼ਾਪਸ ਤੇ। ਤੇ ਆਹ ਦੇਖੋ, ਇੱਦਾਂ ਚੌਂਕ ਵਿੱਚ ਬਹੁਤ ਸਾਰੀਆਂ ਦੁਕਾਨਾਂ ਹੈ, ਤੁਹਾਨੂੰ ਹਰ ਪਾਸੇ ਗਰਮ ਕੱਪੜਾ ਮਿਲੇਗਾ। ਆਹ ਦੇਖੋ, ਇਸ ਤਰ੍ਹਾਂ ਦਾ ਕੱਪੜਾ ਜਿਹੜਾ ਸ਼ਿਮਰ ਵਾਲਾ ਕੱਪੜਾ ਹੁੰਦਾ, ਆਹ ਵਾਲਾ, ਕਿੰਨੀਆਂ ਸੋਹਣੀਆਂ ਇਹਨਾਂ ਦੀ ਡਰੈਸਿਸ, ਗਾਊਨ ਵਗੈਰਾ ਬਣਦੇ ਨੇ। ਇੱਥੇ ਤੁਹਾਨੂੰ ਕੱਪੜੇ ਦੀ ਹਰੇਕ ਵੈਰਾਈਟੀ ਮਿਲੇਗੀ। ਤਾਂ ਦੇਖੋ, ਇੱਧਰ ਆਪਣਾ ਨਾਈਟ ਸੂਟਸ ਦਾ ਕੱਪੜਾ ਹੋਇਆ, ਜਿਹੜੇ ਕੰਬਲ ਵਾਲੇ ਹੁੰਦੇ ਆ ਨਾ, ਉਹ ਵਾਲੇ ਲੋਅਰਾਂ, ਨਾਈਟ ਸੂਟ ਇਸ ਤਰ੍ਹਾਂ, ਕਿਉਂਕਿ ਸਰਦੀ ਦੇ ਸੀਜ਼ਨ ਵਿੱਚ ਪੈਂਦੇ ਨੇ, ਉਹ ਸਾਰਾ ਕੱਪੜਾ ਤੁਹਾਨੂੰ ਇੱਥੇ ਹੀ ਮਿਲੇਗਾ। ਇੱਥੇ ਤੁਹਾਨੂੰ ਕੰਬਲਾਂ ਦੀ ਸਟਾਰਟਿੰਗ ਸਿਰਫ ਔਰ ਸਿਰਫ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਆਹ ਦੇਖੋ, ਇੱਥੇ ਆਹ ਇਸ ਤਰ੍ਹਾਂ ਪੂਰਾ ਕੱਪੜਾ ਟੰਗਿਆ ਹੋਇਆ ਇਹਨਾਂ ਨੇ। ਇੱਥੇ ਤੁਸੀਂ ਤੋਲ ਕੇ ਲੈ ਕੇ ਜਾ ਸਕਦੇ ਹੋ ਜੀ, ਦੋ ਸੌ ਰੁਪਏ ਕਿਲੋ, ਢਾਈ ਸੌ ਰੁਪਏ ਕਿਲੋ, ਤਿੰਨ ਸੌ ਰੁਪਏ ਕਿਲੋ, ਇਸ ਤਰ੍ਹਾਂ ਤੁਹਾਨੂੰ ਇੱਥੇ ਕੱਪੜਾ ਮਿਲੇਗਾ। ਤਾਂ ਦੋਸਤੋ ਦੇਖੋ, ਰਸ਼ ਦੇਖੋ ਤੁਸੀਂ, ਮਾਰਕੀਟ ਵਿੱਚ ਬਹੁਤ ਜ਼ਿਆਦਾ ਰਸ਼ ਹੈ, ਕਿਉਂਕਿ ਸਸਤੀ ਮਾਰਕੀਟ ਹੈ ਤੇ ਹੁਣ ਵਿੰਟਰ ਸੀਜ਼ਨ ਸਟਾਰਟ ਹੋ ਰਿਹਾ ਹੈ। ਤਾਂ ਜੀ ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ। ਤੇ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੀ ਵੀਡੀਓ ਵਿੱਚ ਮਿਲਦੇ ਹਾਂ। Please like, share and comment ਜ਼ਰੂਰ ਕਰਿਓ ਇੱਕ ਵਧੀਆ ਜਿਹਾ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।